ਸੱਤਵਾਂ ਹਿੱਸਾ, ਕਾਂਡ 42ਵਾਂ। ਅਸੀਂ ਉੱਪਰ ਦੱਸ ਆਏ ਹਾਂ ਕਿ ਵੈਪਨਟੇਕ ਨੇ ਜਦ ਟੌਮ ਨੂੰ ਗ੍ਰੀਨ ਬਾਕਸ ਵਿੱਚੋਂ ਨਾਲ ਲਿਆਂਦਾ ਸੀ ਤਾਂ ਉਰਸਜ਼ ਵੀ ਉਸ ਦੇ ਮਗਰੇ ਮਗਰ ਤੁਰ ਪਿਆ ਸੀ ਤੇ ਤੋੜ ਸਾਊਥ ਵਰਕ ਜੇਲ੍ਹ ਦੇ ਫਾਟਕ ਤੀਕ ਨਾਲ ਹੀ ਤੁਰਿਆ ਗਿਆ। ਟੌਮ ਦੇ ਅੰਦਰ ਦਾਖਲ ਹੋਣ ਤੋਂ ਬਾਅਦ ਜਦ ਫਾਟਕ ਬੰਦ ਹੋ ਗਿਆ ਤਾਂ ਵਿਚਾਰੇ ਉਰਸਜ਼ ਦੇ ਹੋਸ਼ ਉੱਡਣ ਲੱਗੇ। ਉਹ ਜਿੱਥੇ ਖੜ੍ਹਾ ਸੀ, ਉੱਥੇ ਹੀ ਸਾਰਾ ਦਿਨ ਟੌਮ ਦੀ ਉਡੀਕ ਵਿੱਚ ਬੈਠਾ ਰਿਹਾ, ਪਰ ਬੇਅਰਥ। ਅੰਤ ਉਸ ਨੇ ਉਹ ਜਗ੍ਹਾ ਛੱਡੀ, ਕਿਉਂਕਿ ਉਸ ਨੂੰ ਉੱਥੇ ਖੜ੍ਹਿਆਂ ਬਹੁਤ ਦੇਰ ਹੋ ਗਈ ਸੀ ਤੇ ਸੰਧਿਆ ਪੈ ਚੱਲੀ ਸੀ। ਉਹ ਘੜੀ ਮੁੜੀ ਪਿੱਛੇ ਸਿਰ ਮੋੜ ਕੇ ਉਸ ਭਿਆਨਕ ਫਾਟਕ ਵੱਲ ਵੇਖ ਲੈਂਦਾ ਸੀ, ਜਿਸ ਦੇ ਅੰਦਰ ਟੌਮ ਗੁੰਮ ਹੋਇਆ ਸੀ। ਉਸ ਦੀਆਂ ਅੱਖਾਂ ਮੁਰਦੇ ਦੀਆਂ ਅੱਖਾਂ ਵਰਗੀਆਂ ਅਹਿੱਲ ਸਨ। ਉਹ ਗਲੀ ਦੇ ਸਿਰੇ ਤੇ ਪੁੱਜਾ, ਫਿਰ ਉਸੇ ਰਸਤੇ ਵਾਪਸ ਮੁੜਿਆ ਜਿਸ ਰਸਤੇ ਕਿ ਕੁਝ ਚਿਰ ਪਹਿਲਾਂ ਉਹ ਲੰਘਿਆ ਸੀ। ਅੰਤ ਉਹ ਸਰਾਂ ਵਿੱਚ ਜਾ ਪਹੁੰਚਿਆ ਤੇ ਦਿਲ ਹੀ ਦਿਲ ਵਿੱਚ ਬੁੜਬੁੜਾਣ ਲੱਗਾ, "ਬੇਵਕੂਫ ਕਿਸੇ ਥਾਂ ਦਾ, ਮਾਂ ਮੁੱਢੋਂ ਨੁਕਤਾਚੀਨੀਆਂ ਕਰਨ ਨੂੰ ਪਿਆ ਸੀ। ਇਹੋ ਰਹਿ ਗਿਆ ਸੀ ਕਿਸੇ ਲਾੜ ਦਾ ਪੁੱਤਰ। ਬੇਵਕੂਫ ਆਪ ਤਾਂ ਗਿਆ ਜੇਲ੍ਹ ਵਿੱਚ, ਵਿਚਾਰੀ ਕੁੜੀ ਨੂੰ ਮਾਰ ਗਿਆ। ਡੀਆ ਨੇ ਕੀਹਦੇ ਆਸਰੇ ਜੀਣਾ ਹੈ ਹੁਣ? ਉਸ ਦੇ ਜੀਵਨ ਦਾ ਕੁਝ ਵੀ ਪ੍ਰਯੋਜਨ ਨਹੀਂ ਰਹਿ ਜਾਵੇਗਾ। ਚਲੋ, ਸਿਆਪਾ ਮੁੱਕੂ, ਉਹ ਗਿਆ, ਇਹ ਜਾਵੇ, ਖਸਮਾਂ ਨੂੰ ਖਾਣ, ਮੈਨੂੰ ਕੀ? ਮੈਂ ਕਿਉਂ ਇਹਨਾਂ ਦੇ ਮਰਨੇ ਮਰਦਾ ਫਿਰਦਾ ਹਾਂ? ਮੇਰੇ ਲੱਗਦੇ ਨੇ ਸਾੜ ਸਤੌੜ। ਜਾਓ ਮਰੋ, ਮੈਂ ਇਕੱਲਾ ਸਾਂ, ਇਕੱਲਾ ਹੀ ਰਹਾਂਗਾ।" ਇਸ ਵੇਲੇ 6:30 ਦਾ ਵਕਤ ਸੀ। ਮਾਸਟਰ ਨਿਕਲਸ ਇਸ ਵੇਲੇ ਦਰਵਾਜ਼ੇ ਵਿੱਚ ਖੜ੍ਹਾ ਸੀ। ਉਸ ਨੇ ਦੂਰੋਂ ਉਰਸਜ਼ ਨੂੰ ਆਉਂਦਿਆਂ ਵੇਖਿਆ। ਨੇੜੇ ਆ ਕੇ ਪੁੱਛਣ ਲੱਗਾ, "ਸੁਣਾਓ?" ਉਰਸਜ਼ ਬੋਲਿਆ, "ਕੀ?" "ਕੀ ਟੌਮ ਆ ਰਿਹਾ ਹੈ? ਤਮਾਸ਼ੇ ਦਾ ਵੇਲਾ ਤਾਂ ਹੋ ਗਿਆ ਹੈ। ਵੇਖਣ ਵਾਲੇ ਦਬਾ-ਦਬ ਇਕੱਠੇ ਹੋ ਰਹੇ ਨੇ।" ਉਰਸਜ਼ ਨੇ ਕੋਈ ਜਵਾਬ ਨਾ ਦਿੱਤਾ, ਕੇਵਲ ਪਾਗਲਾਂ ਵਾਂਗ ਹੱਸਿਆ ਅਤੇ ਅੰਦਰ ਜਾ ਕੇ ਉਸ ਨੇ ਗ੍ਰੀਨ ਬਾਕਸ ਦੀ ਖਿੜਕੀ ਖੋਲ੍ਹੀ ਤੇ ਅਗਾਂਹ ਝੁਕ ਕੇ ਟੌਮ ਦੇ ਬਾਰੇ ਲਿਖਿਆ ਹੋਇਆ ਫੱਟਾ ਉਸ ਪੁੱਟ ਦਿੱਤਾ। ਅੱਜ ਦੇ ਤਮਾਸ਼ੇ ਬਾਰੇ ਲੱਗਾ ਹੋਇਆ ਅੰਧਕਾਰ ਵਿਨਾਸ਼ ਦਾ ਇਸ਼ਤਿਹਾਰ ਵੀ ਉਸ ਨੇ ਹੱਥ ਦੇ ਇੱਕੋ ਝਟਕੇ ਨਾਲ ਪਾੜ ਸੁੱਟਿਆ। ਉਖੜਿਆ ਹੋਇਆ ਫੱਟਾ ਤੇ ਪਾਟਾ ਹੋਇਆ ਇਸ਼ਤਿਹਾਰ ਹੱਥ ਵਿੱਚ ਲੈ ਕੇ ਉਹ ਗ੍ਰੀਨ ਬਾਕਸ ਤੋਂ ਹੇਠਾਂ ਉਤਰਿਆ। ਮਾਸਟਰ ਨਿਕਲਸ ਨੇ ਇਹ ਸਾਰੀ ਕਾਰਵਾਈ ਵੇਖੀ ਸੀ। ਉਸ ਨੇ ਪੁੱਛਿਆ, "ਇਹ ਕੀ?" ਉਰਸਜ਼ ਹੋਰ ਵੀ ਜ਼ੋਰ ਦੀ ਹੱਸਿਆ। "ਇਸ ਤਰ੍ਹਾਂ ਕਿਉਂ ਹੱਸ ਰਹੇ ਹੋ?" "ਬਸ, ਖੇਲ ਖ਼ਤਮ।" ਮਾਸਟਰ ਨਿਕਲਸ ਮਾਮਲੇ ਨੂੰ ਕੁਝ ਕੁਝ ਸਮਝ ਗਿਆ।
ਉਸ ਨੇ ਆਪਣੇ ਨੌਕਰ ਮੁੰਡੇ ਨੂੰ ਕਹਿ ਦਿੱਤਾ ਕਿ ਤਮਾਸ਼ਾ ਵੇਖਣ ਆਉਣ ਵਾਲਿਆਂ ਨੂੰ ਕਹਿ ਦੇਵੇ ਕਿ ਅੱਜ ਤਮਾਸ਼ਾ ਨਹੀਂ ਹੋਵੇਗਾ। ਉਰਸਜ਼ ਫੇਰ ਗ੍ਰੀਨ ਬਾਕਸ ਦੇ ਅੰਦਰ ਗਿਆ। ਡੀਆ ਸੁੱਤੀ ਹੋਈ ਸੀ। ਵੀਨਸ ਤੇ ਫੀਵੀ ਉਸ ਦੇ ਪਾਸ ਬੈਠੀਆਂ ਸਨ। ਉਰਸਜ਼ ਨੇ ਉਹਨਾਂ ਦੋਹਾਂ ਨੂੰ ਬਾਹਰ ਸੱਦ ਕੇ ਕਿਹਾ, "ਤੁਹਾਨੂੰ ਸਭ ਕੁਝ ਪਤਾ ਹੈ, ਖੇਲ ਬੰਦ ਹੋ ਗਿਆ ਹੈ, ਅੱਗੇ ਲਈ ਵੀ ਬੰਦ ਰਹੇਗਾ। ਟੌਮ ਬਿਲਕੁਲ ਚਲਾ ਗਿਆ।" ਫਿਰ ਡੀਆ ਵੱਲ ਤੱਕ ਕੇ ਬੋਲਿਆ, "ਇਸ ਦੇ ਦਿਲ ਨੂੰ ਕਿਤਨੀ ਚੋਟ ਲੱਗੇਗੀ, ਦੀਵੇ ਦੀ ਬੱਤੀ ਵਾਂਗ ਬੁਝ ਜਾਏਗੀ।" ਇਸ ਤੋਂ ਬਾਅਦ ਉਸ ਨੇ ਲੈਂਪ ਜਗਾ ਕੇ ਟੰਗ ਦਿੱਤੀ ਤੇ ਆਪ ਬਾਹਰ ਟਹਿਲਣ ਲੱਗਾ। ਉਹ ਫੇਰ ਬੁੜਬੁੜਾਣ ਲੱਗਾ, "ਬਸ ਅੰਤ ਦੂਰ ਨਹੀਂ, ਟੌਮ ਗਿਆ, ਡੀਆ ਵੀ ਗਈ ਸਮਝੋ। ਉਹ ਜੇਲ੍ਹ ਵਿੱਚ ਤੇ ਇਹ ਕਬਰ ਵਿੱਚ। ਦੋਹਾਂ ਲਈ ਇਹੋ ਠੀਕ ਸੀ। ਡੀਆ ਅੰਨ੍ਹੀ ਸੀ ਤੇ ਟੌਮ ਕਰੂਪ। ਰੱਬ ਦੀ ਦਰਗਾਹ ਵਿੱਚ ਜਾਣਗੇ। ਇਹਨੂੰ ਅੱਖਾਂ ਮਿਲਣਗੀਆਂ, ਉਹਨੂੰ ਸੁੰਦਰਤਾ। ਮੌਤ ਸਭ ਝਗੜੇ ਚੁਕਾ ਦਿੰਦੀ ਹੈ।" ਫਿਰ ਪਰਤ ਕੇ ਵੀਨਸ ਤੇ ਫੀਵੀ ਨੂੰ ਕਹਿਣ ਲੱਗਾ, "ਤੁਸੀਂ ਆਪਣੇ ਸਾਜ਼ ਬੰਨ੍ਹ ਕੇ ਤੁਰਦੀਆਂ ਹੋਵੋ। ਹੁਣ ਨਾ ਨਾਟਕ ਹੋਵੇਗਾ ਤੇ ਨਾ ਸਾਜ਼ ਵੱਜਣਗੇ। ਅੰਧਕਾਰ ਵਿਨਾਸ਼ ਦਾ ਵਿਨਾਸ਼ ਹੋ ਗਿਆ ਹੈ। ਹਸਾਉਣਾ ਚਲਾ ਗਿਆ। ਡੀਆ ਸੁੱਤੀ ਹੋਈ ਹੈ, ਇਹ ਚੰਗਾ ਹੈ। ਜੇ ਕਦੇ ਮੈਂ ਡੀਆ ਹੁੰਦਾ ਤਾਂ ਮੈਂ ਕਦੇ ਨਾ ਜਾਗਦਾ। ਪਾਲਿਟਿਕਸ ਵਿੱਚ ਦਖਲ ਦੇਣ ਦਾ ਇਹੋ ਸਿੱਟਾ ਹੁੰਦਾ ਹੈ। ਕੈਸੀ ਨਸੀਹਤ ਮਿਲੀ ਕਮਬਖ਼ਤ ਨੂੰ। ਚਲੋ, ਮੈਂ ਆਜ਼ਾਦ ਹੋਵਾਂਗਾ। ਇਹਨਾਂ ਦੋਹਾਂ ਦੀਆਂ ਪ੍ਰੇਮ ਕਹਾਣੀਆਂ ਨੇ ਤਾਂ ਮੈਨੂੰ ਦਿੱਕ ਕਰ ਰੱਖਿਆ ਸੀ।" ਇਸ ਵੇਲੇ ਡੀਆ ਜਾਗ ਉੱਠੀ। ਉਸ ਦੇ ਸਰਲ ਤੇ ਮਧੁਰ ਮੁਖ ਮੰਡਲ ਉੱਤੇ ਉਸ ਦਾ ਸੁਭਾਵਕ ਭੋਲਾਪਨ ਚਮਕ ਰਿਹਾ ਸੀ। ਉਸ ਨੇ ਆਵਾਜ਼ ਦਿੱਤੀ, "ਫੀਵੀ, ਵੀਨੋ, ਮੇਰਾ ਖ਼ਿਆਲ ਹੈ ਨਾਟਕ ਦਾ ਵਕਤ ਹੋ ਗਿਆ ਹੈ। ਅੱਜ ਸ਼ਾਇਦ ਮੈਂ ਕੁਝ ਜ਼ਿਆਦਾ ਸੁੱਤੀ ਹਾਂ। ਆਓ, ਮੈਨੂੰ ਖੇਲ ਦਾ ਡਰੈਸ ਪੁਆਓ।" ਪਰ ਫੀਵੀ ਤੇ ਵੀਨਸ ਆਪਣੇ ਥਾਂ ਤੋਂ ਨਹੀਂ ਸਨ ਹਿੱਲੀਆਂ। ਇਸੇ ਵਿਚਾਲੇ ਡੀਆ ਦੀਆਂ ਅੱਖਾਂ ਦੀ ਅਮਿੱਟ ਅੰਨ੍ਹੀ ਨਜ਼ਰ ਉਰਸਜ਼ ਦੀ ਨਜ਼ਰ ਨਾਲ ਮਿਲੀ। ਉਹ ਕੰਬ ਉੱਠਿਆ। ਉਹ ਪੁਕਾਰ ਉੱਠਿਆ, "ਓ ਵੀਨਸ, ਓ ਫੀਵੀ, ਸੁਣਦੀਆਂ ਨਹੀਂ ਤੁਸੀਂ? ਮਾਲਕਣ ਤੁਹਾਡੀ ਕੀ ਕਹਿ ਰਹੀ ਹੈ? ਜਲਦੀ ਡਰੈਸ ਪੁਆਓ ਉਹਨੂੰ, ਨਾਟਕ ਸ਼ੁਰੂ ਹੋਣ ਵਾਲਾ ਹੈ।" ਦੋਵੇਂ ਨਿਰਾਸ਼ਤਾ ਭਰੀ ਹੈਰਾਨੀ ਨਾਲ ਉਰਸਜ਼ ਵੱਲ ਤੱਕਣ ਲੱਗੀਆਂ। ਉਰਸਜ਼ ਨੇ ਘੁਰਕੀ ਨਾਲ ਕਿਹਾ, "ਸੁਣਦੀਆਂ ਨਹੀਂ ਤੁਸੀਂ ਦਰਸ਼ਕਾਂ ਦੀ ਭੀੜ ਦੀ ਆਵਾਜ਼ ਨੂੰ? ਫੀਵੀ, ਜਲਦੀ ਡੀਆ ਨੂੰ ਪੁਸ਼ਾਕ ਪੁਆਓ। ਵੀਨਸ, ਆਪਣਾ ਤੰਬੂਰਾ ਸੰਭਾਲ।" ਦੋਹਾਂ ਨੇ ਹੁਕਮ ਦੀ ਪਾਲਣਾ ਸ਼ੁਰੂ ਕਰ ਦਿੱਤੀ। ਖੇਲ ਦੀ ਤਿਆਰੀ ਹੋਣ ਲੱਗੀ। ਅੱਜ ਪਤਾ ਨਹੀਂ ਉਰਸਜ਼ ਨੇ ਕੀ ਸੋਚਿਆ ਸੀ। ਉਹ ਆਪਣੀ ਚਲਾਕੀ ਦੀ ਹੱਦ ਕਰ ਰਿਹਾ ਸੀ ਤੇ ਸੱਚਮੁੱਚ ਉਸ ਨੇ ਹੱਦ ਕਰ ਵਿਖਾਈ। ਉਹ ਸਾਰਾ ਕੰਮਕਾਜ ਐਸੀ ਸਫਾਈ ਨਾਲ ਕਰ ਅਤੇ ਕਰਾ ਰਿਹਾ ਸੀ, ਮਾਨੋ ਸੱਚਮੁੱਚ ਟੌਮ ਉੱਥੇ ਮੌਜੂਦ ਹੈ, ਮਾਨੋ ਦਰਸ਼ਕ ਆ ਗਏ ਹਨ ਤੇ ਖੇਲ ਹੋ ਰਿਹਾ ਹੈ। ਟੌਮ ਦਾ ਪਾਰਟ ਉਹੀ ਕਰ ਰਿਹਾ ਸੀ। ਆਵਾਜ਼ਾਂ ਦੀ ਨਕਲ ਵਿੱਚ ਤਾਂ ਉਹ ਅੱਗੇ ਹੀ ਮਾਹਰ ਸੀ।
ਟੌਮ ਦੀ ਆਵਾਜ਼ ਦੀ ਨਕਲ ਉਸ ਨੇ ਐਸੀ ਖੂਬੀ ਨਾਲ ਕੀਤੀ ਕਿ ਵੀਨਸ ਫੀਵੀ ਤੇ ਮਾਸਟਰ ਨਿਕਲਸ ਵੀ ਦੰਗ ਰਹਿ ਗਏ। ਇਸ ਦੇ ਨਾਲ ਹੀ ਉਹ ਭੀੜ ਦੀਆਂ ਆਵਾਜ਼ਾਂ ਦੀ ਵੀ ਨਕਲ ਕਰ ਰਿਹਾ ਸੀ। ਲੋਕਾਂ ਦਾ ਖੰਘਣਾ, ਹੱਸਣਾ, ਚਿੱਲਾਉਣਾ ਸਭ ਕੁਝ ਜਿਉਂ ਦਾ ਤਿਉਂ ਸੀ। ਅੰਧਕਾਰ ਵਿਨਾਸ਼ ਬਾਕਾਇਦਾ ਸ਼ੁਰੂ ਹੋਇਆ। ਬਘਿਆੜ ਤੇ ਰਿੱਛ ਗੁਰਰਾਏ। ਉਹਨਾਂ ਦੇ ਥੱਲਿਓਂ ਆਦਮੀ ਦੇ ਚਿੱਲਾਉਣ ਦੀ ਆਵਾਜ਼ ਸੁਣਾਈ ਦਿੱਤੀ ਤੇ ਪੁਕਾਰ ਸੁਣ ਕੇ ਦੇਵੀ ਦੇ ਰੂਪ ਵਿੱਚ ਡੀਆ ਆਈ। ਸਭ ਕੁਝ ਜਿਉਂ ਦਾ ਤਿਉਂ। ਆਦਮੀ ਦਾ ਪਾਰਟ ਟੌਮ ਕਰਦਾ ਹੁੰਦਾ ਸੀ। ਡੀਆ ਉਸ ਦੇ ਸਿਰ ਤੇ ਹੱਥ ਰੱਖ ਕੇ ਆਪਣੀ ਅੰਮ੍ਰਿਤ ਬਾਣੀ ਰਾਹੀਂ ਉਸ ਨੂੰ ਅਭੈ ਦਾਨ ਦਿੰਦੀ ਸੀ। ਟੌਮ ਦੇ ਪਾਰਟ ਨੂੰ ਅੱਜ ਉਰਸਜ਼ ਨੇ 16 ਆਨੇ ਪੂਰਾ ਕਰ ਦਿੱਤਾ। ਡੀਆ ਨੂੰ ਰਤੀ ਰਵਾਲ ਵੀ ਸ਼ੱਕ ਨਾ ਪਿਆ। ਅੰਤ ਉਰਸਜ਼ ਦੇ ਵਖਿਆਨ ਤੋਂ ਬਾਅਦ ਨਾਟਕ ਖਤਮ ਹੋਇਆ। ਗ੍ਰੀਨ ਬਾਕਸ ਦੇ ਐਕਟਰ ਖਾਣੇ ਦੀ ਮੇਜ਼ ਤੇ ਇਕੱਠੇ ਹੋਏ। ਅੱਜ ਉਰਸਜ਼ ਨੂੰ ਬੜੀ ਮਿਹਨਤ ਕਰਨੀ ਪਈ ਸੀ। ਉਹ ਮੁੜ੍ਹਕੇ ਨਾਲ ਤਰ ਹੋ ਗਿਆ। ਉਸ ਨੇ ਸਿਰ ਤੋਂ ਵਿਗ ਉਤਾਰੀ ਤੇ ਮੁੜ੍ਹਕਾ ਪੂੰਝਿਆ। ਉਹ ਮਨ ਵਿੱਚ ਕਹਿਣ ਲੱਗਾ, ਮੈਂ ਗਜ਼ਬ ਦਾ ਬਹੁਰੂਪੀਆ ਹਾਂ। ਡੀਆ ਨੂੰ ਵਿਸ਼ਵਾਸ ਹੈ ਕਿ ਟੌਮ ਇੱਥੇ ਹੀ ਮੌਜੂਦ ਹੈ। ਡੀਆ ਨੇ ਉਰਸਜ਼ ਨੂੰ ਕਿਹਾ, ਪਿਤਾ ਜੀ, ਟੌਮ ਕਿੱਥੇ ਹੈ? ਉਰਸਜ਼ ਨੇ ਤ੍ਰਭਕ ਕੇ ਪਿੱਛੇ ਵੇਖਿਆ। ਡੀਆ ਅਜੇ ਤੀਕ ਸਟੇਜ ਦੇ ਪਿੱਛੇ ਲੈਂਪ ਦੇ ਥੱਲੇ ਖੜ੍ਹੀ ਸੀ। ਉਸ ਦਾ ਚਿਹਰਾ ਪੀਲਾ ਪੈ ਗਿਆ ਸੀ, ਮਾਨੋ ਕਬਰ ਵਿੱਚੋਂ ਨਿਕਲ ਕੇ ਆਈ ਹੋਵੇ। ਉੱਤਰ ਮਿਲਣ ਤੋਂ ਪਹਿਲਾਂ ਹੀ ਉਹ ਨਿਰਾਸ਼ਤਾ ਦੀ ਆਵਾਜ਼ ਵਿੱਚ ਬੋਲੀ, ਮੈਂ ਜਾਣਦੀ ਹਾਂ, ਉਹ ਮੈਨੂੰ ਛੱਡ ਗਿਆ, ਉਹ ਚਲਾ ਗਿਆ। ਮੈਂ ਪਹਿਲਾਂ ਤੋਂ ਹੀ ਜਾਣਦੀ ਸਾਂ ਕਿ ਉਸ ਦੇ ਖੰਭ ਹਨ, ਉੱਡ ਜਾਵੇਗਾ। ਤੇ ਉਸ ਨੇ ਆਪਣੀਆਂ ਬੇਨੂਰ ਅੱਖਾਂ ਨੂੰ ਆਕਾਸ਼ ਵੱਲ ਉਠਾ ਕੇ ਕਿਹਾ, ਮੈਂ ਕਦੋਂ ਜਾਵਾਂਗੀ?